ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਹਾਂ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਵਧੀਆ, ਤੁਸੀਂ ਦੱਸੋ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਹੈ ਜਗਜੀਵਨ ਸਿੰਘ, ਪਿੰਡ ਹੈ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਬਾਈ?
ਤਹਿਸੀਲ ਹੈਗੀ ਰਾਮਪੁਰਾ ਫੂਲ ਵੀਰੇ।
ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਪਿੰਡ ਭੈਰਪਾ ਪੈਂਦਾ ਇੱਧਰ, ਇੱਧਰ ਨੇੜੇ ਭਗਤਾ ਪੈਂਦਾ ਜੀ।
ਹੂੰ ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਪਚਾਨਵੇਂ ਨੌ ਸੌ ਅਠਾਈ ਛੱਤੀ ਇੱਕ ਸਤਾਹਠ ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਬੈੜ ਵੀਰੇ ਦੂਜੇ ਸੂਏ ਆ।
ਕਿੰਨੇ ਦਿਨ ਲੈਂਦੀ ਹੈ?
ਇਹ ਦਿਨ ਵੀਰੇ ਦਸ ਪਏ ਆ ਹਜੇ।
ਦਸ ਦਿਨ ਪਏ ਆ। ਕੀ ਰਿਕਾਰਡ ਦੁੱਧ ਦਾ ਬਾਈ?
ਹਾਂ, ਇਹ ਪਹਿਲੇ ਸੂਏ ਪੱਚੀ ਕਿਲੋ ਦਿੱਤਾ ਵੀਰੇ।
ਪੱਚੀ ਕਿਲੋ ਦਿੱਤਾ।
ਹਾਂ ਵੀਰੇ।
ਫੁੱਲ ਕੱਦ ਆ ਹਨਾ, ਬਰਾਬਰ ਖੜੇ ਹੋ ਬਾਈ।
ਲਓ ਵੀਰੇ,
ਫੁੱਲ ਕੱਦ ਲੈ, ਸਮੀ ਪਲੀ ਰਾਜੀ ਫੁੱਲ, ਲੰਮੀ ਲੰਮੀ ਬਹੁਤ ਆ। ਫੇਸ ਬੜਾ ਪਿਆਰਾ ਕਰਮ ਵਾਲੀ ਦਾ।
ਨਾੜਾਂ ਨੂੜਾਂ ਦੇਖ ਵੀਰੇ ਵੀਰੇ।
ਫੇਸ ਦੇਖੋ, ਨਾੜਾਂ ਵੀ ਦਿਖਾਉਂਦੇ ਬਾਈ। ਫੇਸ ਦੇਖੋ ਪਹਿਲਾਂ, ਬਰੀਕੀ ਬਰੂਕੀ ਚ ਬਹੁਤ ਆ ਬੈੜ। ਲੈ ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਚੰਗਾ। ਤੇ ਨਾੜਾ ਨੂੜਾ ਦੇਖੋ ਬਈ, ਲੇਵੇ ਤੇ ਬਹੁਤ ਨੇ ਹਨਾ, ਕਿਆ ਬਾਤ ਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਕਿਵੇਂ ਆ ਬਈ?
ਚਵਾਈ ਵੀਰੇ ਵਧੀਆ ਇੱਕ ਨੰਬਰ।
ਵਧੀਆ ਇੱਕ ਨੰਬਰ। ਵੱਡੀ ਨਾੜ ਦੇਖੋ ਬਈ, ਦੁੱਧ ਦੁੱਧ ਵਾਲੀ ਬਹੁਤ ਚੰਗੀ ਨਾੜਾਂ ਦੇਖੋ, ਲੇਵੇ ਤੇ ਫੁੱਲ ਆ। ਖੋਲੀ ਬਈ ਤੋਰੀ, ਹਲੇ ਕੱਚੀ ਕੱਚੀ ਆ, ਦਿਨ ਲੈਂਦੀ ਆ। ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਆ ਬਾਈ ਦੇ ਘਰ ਦੀ ਵੈੜ ਆ, ਕੋਈ ਵਪਾਰ ਦਾ ਕੰਮ ਹੈ। ਚੰਗੀ ਆ, ਸਮੀ ਭਲੀ ਆ, ਰਾਜੀ ਆ, ਤੋਰਾ ਤਾਰਾ ਚੰਗਾ, ਚਮਕ ਚਮਕ ਚੰਗੀ ਆ। ਆਰਡਰ ਬਹੁਤ ਸੋਹਣਾ ਤਿਆਰ ਕਰ ਦਿੰਦੇ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲਓ। ਮੁੱਲ ਕੀ ਆ ਭਰਾ ਇਹਦਾ?
ਮੁੱਲ ਵੀਰੇ ਇੱਕ ਪੰਦਰਾਂ, ਮਾਨ ਤਾਨ ਕਰ ਦਾਂਗੇ ਵੀਰੇ ਮੌਕੇ ਥੋੜਾ ਬਹੁਤ, ਬਾਹਲਾ ਨਹੀਂ।
ਮਾਨਤਾਨ ਹੋ ਜੂ? ਠੀਕ ਆ, ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੜ, ਸੁਨੱਖੀ ਆ, ਲੇਵਾ ਬਹੁਤ ਸੋਹਣਾ ਬਣਾਊ, ਫਿਟਿੰਗ ਵਾਲਾ ਲੇਵਾ, ਕੋਈ ਟੁੱਟਮਾ ਲੇਵਾ ਨਹੀਂ ਬਈ ਤੇ ਕੋਈ ਫੁੱਲ ਮਾਇਆ ਲੇਵਾ ਨਹੀਂ ਹਨਾ, ਠੋਸ ਜਿਹਾ ਲੇਵਾ, ਦੁੱਧ ਵਾਲੀ ਵੈੜ ਆ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਵੀਰੇ?
ਵੀਰੇ ਇਹ ਬੈੜ ਹੈਗੇ ਤੀਜੇ ਸੂਏ ਦਾ।
ਕਿੰਨੇ ਦਿਨ ਲੈਂਦੀ ਹੈ?
ਇਹ ਲੈ ਜੂ ਹਫਤਾ ਵੀਰੇ।
ਹਫ਼ਤਾ ਲੈ। ਕੀ ਰਿਕਾਰਡ ਆ ਦੁੱਧ ਦਾ ਬਈ?
ਇਹਨੇ ਦੁੱਧ ਵੀਰੇ ਬੱਤੀ ਤੇਤੀ ਕਿਲੋ ਕੱਢਿਆ ਦੂਜੇ ਸੂਏ ਦਾ।
ਬੱਤੀ ਤੋਂ ਤੇਤੀ ਲੀਟਰ, ਠੀਕ ਹੈ।
ਹੂੰ, ਖੁੱਲੇ ਲੇਵੇ।
ਢਿੱਲਾਂ ਬਹੁਤ ਪਈਆਂ ਹਨਾ, ਲੇਵਾ ਬਹੁਤ ਬੜਾ, ਢਿੱਲਾਂ ਦਿਖਾ ਦੇ ਬਈ, ਖਿੱਚ ਕੇ ਲੇਵਾ ਨਾ ਮਾੜਾ ਜਿਹਾ।
ਹਾਂ ਵੀਰੇ, ਬਹੁਤ ਖੁੱਲੇ ਲੇਵੇ ਦੀ ਹੈ। ਲਓ ਵੀਰੇ,
ਲੈ ਲੈ ਸਟਿਚਿੰਗ ਬਹੁਤ ਪਈ ਆ ਹਜੇ ਤਾਂ ਬਈ, ਬਣੂ ਬਹੁਤ ਇਹ।
ਐਤਕੀ ਪੈਂਤੀ ਪਲੱਸ ਦੀ ਸਪੇਸ ਹੈ ਜਿਹਦੀ।
ਠੀਕ ਆ, ਥਣ ਬਹੁਤ ਚੰਗਾ ਹਨਾ, ਨਾੜਾ ਨੂੜਾ ਦੇਖੋ ਲੇਵੇ ਤੇ ਕੱਲਾ ਕੱਲਾ ਥਣ, ਬਾਕੀ ਠੰਡੀ ਬਹੁਤ ਆ ਯਾਰ ਹਨਾ, ਕਹਿੰਦੀ ਕੁਛ ਨਹੀਂ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂ ਵੀਰੇ, ਥਾਂ ਥੂਣ ਬਹੁਤ ਚੰਗਾ। ਹਾਂ, ਸੀਲ ਠੰਡੀ ਵੀਰੇ, ਪ੍ਰਿੰਟ ਪ੍ਰੁੰਟ ਬਹੁਤ ਸੋਹਣਾ ਵੀਰੇ।
ਪ੍ਰਿੰਟ ਬਹੁਤ ਚੰਗਾ, ਫੁੱਲ ਕਰਦਾ।
ਹਾਂ
ਖੋਲੀ ਬਈ ਤੋਰੀ। ਫੇਸ ਦੇਖੋ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਠ ਦੇ ਵਿੱਚ ਬਹੁਤ ਆ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲਓ। ਬਾਕੀ ਤੋਰਾ ਤਾਰਾ ਚੈੱਕ ਕਰ ਲਓ।
ਕੀ ਮੁੱਲ ਆ ਭਰਾ ਇਹਦਾ?
ਇਹਦਾ ਵੀਰੇ ਇੱਕ ਦਸ।
ਇੱਕ ਲੱਖ ਦਸ ਹਜ਼ਾਰ, ਮਾਨਤਾਨ ਹੋ ਜਾ?
ਹਾਂ, ਮਾਨ ਤਾਂ ਬਹੁਤਾ ਥੋੜਾ ਹੋ ਜੂ ਵੀਰੇ ਬਾਹਲਾ।
ਠੀਕ, ਇੱਕ ਲੱਖ ਦਸ ਹਜ਼ਾਰ ਰੁਪਈਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ, ਸਮੀ ਪਲੀ ਆ, ਰਾਜੀ ਆ ਬੜ, ਦੁੱਧ ਦਾ ਰਿਕਾਰਡ ਬਹੁਤ ਚੰਗਾ। ਇਸ ਵਾਰ ਵੀ ਬਾਈ ਕਹਿੰਦਾ ਚੰਗੇ ਦੁੱਧ ਦੀ ਉਮੀਦ ਕਰਾਂਗੇ ਬਈ। ਨਗ ਸੀ ਭਰਾ ਕੋਲੇ ਦੋ, ਦੋਨੀ ਬਾਈ ਦੇ ਘਰ ਦੀਆਂ ਬੈੜਾਂ ਨੇ ਬਾਈ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।